ਹਾਲੇਲੂਇਆ। ਹੇ ਸਵਰਗੀ ਪਿਤਾ, ਅਸੀਂ ਤੁਹਾਡੇ ਹਜ਼ੂਰ ਆਉਂਦੇ ਹਾਂ।
ਹੇ ਸਵਰਗੀ ਪਿਤਾ, ਅਸੀਂ ਤੁਹਾਡੇ ਹਜ਼ੂਰ ਆਉਂਦੇ ਹਾਂ।
ਅਸੀਂ ਧੰਨਵਾਦ ਕਰਦੇ ਹਾਂ।
ਅਸੀਂ ਧੰਨਵਾਦ ਕਰਦੇ ਹਾਂ।
ਉਹ ਸਭ ਦੇ ਲਈ, ਜੋ ਤੁਸੀਂ ਸਾਡੇ ਲਈ ਕੀਤਾ।
ਉਹ ਸਭ ਦੇ ਲਈ, ਜੋ ਤੁਸੀਂ ਸਾਡੇ ਲਈ ਕੀਤਾ।
ਆਪਣੇ ਇਕਲੌਤੇ ਨੂੰ, ਤੁਸੀਂ ਸਾਡੇ ਲਈ ਬਖਸ਼ ਦਿੱਤਾ।
ਆਪਣੇ ਇਕਲੌਤੇ ਨੂੰ, ਤੁਸੀਂ ਮੇਰੇ ਲਈ ਬਖਸ਼ ਦਿੱਤਾ।
ਐ ਮੇਰੇ ਪਿਆਰੇ ਪਰਮੇਸ਼ਰ, ਮੈਂ ਅੱਜ ਤੁਹਾਡੇ ਹਜ਼ੂਰ ਆਉਂਦਾ ਹਾਂ।
ਐ ਮੇਰੇ ਪਿਆਰੇ ਪਰਮੇਸ਼ਰ, ਮੈਂ ਅੱਜ ਤੁਹਾਡੇ ਹਜ਼ੂਰ ਆਉਂਦੀ ਹਾਂ।
ਤੇ ਮੈਂ ਆਪਣੇ ਆਪ ਨੂੰ ਤੁਹਾਡੇ ਅੱਗੇ ਲੈ ਕੇ ਆਉਂਦੀ ਹਾਂ।
ਮੈਂ ਆਪਣੇ ਆਪ ਨੂੰ ਤੁਹਾਡੇ ਅੱਗੇ ਲੈ ਕੇ ਆਉਂਦੀ ਹਾਂ।
ਜੋ ਵੀ ਪਾਪ ਮੈਂ ਅੱਜ ਤੱਕ ਕੀਤੇ ਨੇ,
ਜੋ ਵੀ ਪਾਪ ਮੈਂ ਅੱਜ ਤੱਕ ਕੀਤੇ ਨੇ, ਉਹਨਾਂ ਤੋਂ ਮੈਂ ਮਾਫੀ ਮੰਗਦੀ ਹਾਂ।
ਉਹਨਾਂ ਤੋਂ ਮੈਂ ਮਾਫੀ ਮੰਗਦੀ ਹਾਂ। ਏ ਮੇਰੇ ਪਿਤਾ, ਉਹਨਾਂ ਪਾਪਾਂ ਤੋਂ ਮੈਨੂੰ
ਹੇ ਮੇਰੇ ਪਿਤਾ, ਉਹਨਾਂ ਪਾਪਾਂ ਤੋਂ ਮੈਨੂੰ ਧੋ ਕੇ ਸ਼ੁੱਧ ਕਰੋ।
ਧੋ ਕੇ ਸ਼ੁੱਧ ਕਰੋ। ਮੈਂ ਤੌਬਾ ਕਰਦੀ ਹਾਂ।
ਮੈਂ ਤੌਬਾ ਕਰਦੀ ਹਾਂ।
ਜੋ ਵੀ ਅੱਜ ਤੱਕ ਮੈਂ ਆਪਣੀ ਜ਼ਿੰਦਗੀ ਦੇ ਵਿੱਚ
ਜੋ ਵੀ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਗਲਤ ਕੀਤਾ, ਮੈਂ ਉਸ ਨੂੰ ਨਹੀਂ ਦੁਹਰਾਵਾਂਗੀ।
ਗਲਤ ਕੀਤਾ, ਮੈਂ ਉਸ ਨੂੰ ਨਹੀਂ ਦੁਹਰਾਵਾਂਗੀ। ਹੇ ਮੇਰੇ ਪਿਆਰੇ ਪਿਤਾ, ਮੈਂ ਆਪਣੇ ਦਿਲ ਦੇ ਦਰਵਾਜ਼ੇ ਨੂੰ ਖੋਲ੍ਹਦੀ ਹਾਂ।
ਹੇ ਮੇਰੇ ਪਿਆਰੇ ਪਿਤਾ, ਮੈਂ ਆਪਣੇ ਦਿਲ ਦੇ ਦਰਵਾਜ਼ੇ ਨੂੰ ਖੋਲ੍ਹਦੀ ਹਾਂ।
ਕਿ ਤੁਸੀਂ ਅੰਦਰ ਆਓ।
ਤੁਸੀਂ ਅੰਦਰ ਆਓ।
ਔਰ ਇਸ ਦੇ ਵਿੱਚ ਵਾਸ ਕਰੋ।
ਇਸ ਦੇ ਵਿੱਚ ਵਾਸ ਕਰੋ।
ਤੇ ਮੈਨੂੰ ਬਦਲ ਦਿਓ।
ਮੈਨੂੰ ਬਦਲ ਦਿਓ।
ਕਿਉਂਕਿ ਤੁਸੀਂ ਆਪਣੇ ਬੇਟੇ ਦੀ ਜਾਨ
ਕਿਉਂਕਿ ਤੁਸੀਂ ਆਪਣੇ ਬੇਟੇ ਦੀ ਜਾਨ ਦਿੱਤੀ
ਦਿੱਤੀ ਤਾਂ ਜੋ ਮੈਂ ਪਾਪਾਂ ਤੋਂ ਬਖਸ਼ਾਈ ਜਾਵਾਂ।
ਤਾਂ ਜੋ ਮੈਂ ਪਾਪਾਂ ਤੋਂ ਬਖਸ਼ਾਈ ਜਾਵਾਂ।
ਹੇ ਮੇਰੇ ਪਿਤਾ, ਮੈਂ ਅੱਜ ਤੋਂ ਪ੍ਰਭੂ ਯਿਸੂ Masih ਨੂੰ ਆਪਣਾ ਮੁਕਤੀਦਾਤਾ ਸਵੀਕਾਰਦੀ ਹਾਂ।
ਹੇ ਮੇਰੇ ਪਿਤਾ, ਮੈਂ ਅੱਜ ਤੋਂ ਪ੍ਰਭੂ ਯਿਸੂ Masih ਨੂੰ ਆਪਣਾ ਮੁਕਤੀਦਾਤਾ ਸਵੀਕਾਰਦੀ ਹਾਂ।
ਤੁਸੀਂ ਮੈਨੂੰ ਆਪਣੇ ਆਤਮਾ ਦੇ ਨਾਲ ਭਰ ਦਿਓ।
ਤੁਸੀਂ ਮੈਨੂੰ ਆਪਣੇ ਆਤਮਾ ਦੇ ਨਾਲ ਭਰ ਦਿਓ।
ਤੇ ਮੈਨੂੰ ਆਪਣੀਆਂ ਰਾਹਾਂ ਤੇ ਚੱਲਣ ਦੇ ਵਿੱਚ ਮਦਦ ਕਰੋ।
ਤੇ ਮੈਨੂੰ ਆਪਣੀਆਂ ਰਾਹਾਂ ਤੇ ਚੱਲਣ ਦੇ ਵਿੱਚ ਮਦਦ ਕਰੋ।
ਯਿਸੂ Masih ਦੇ ਨਾਮ 'ਚ।
ਯਿਸੂ Masih ਦੇ ਨਾਮ 'ਚ।
ਆਮੀਨ।
ਆਮੀਨ।
ਆਮੀਨ।